ਪਰ ਇਹ ਮਾਨੋ ਸੱਚ ਨਹੀਂ ਹੈ। ਕੱਲ ਭਰਮੀ ਹੈ ਨਾ, ਕੱਲ ਬੱਚਾ ਸੀ, ਥੋੜੇ ਚਿਰ ਬਾਅਦ ਜਵਾਨ ਹੋ ਗਿਆ, ਮੁੱਖ ਉੱਤੇ ਦਾੜਾ ਆ ਗਿਆ। ਇਹ ਜਿਹੋ ਜਿਹਾ ਸੀ ਉਹੋ ਜਿਹਾ ਤਾਂ ਰਿਹਾ ਹੀ ਨਹੀਂ, ਦਿਨੋਂ ਦਿਨ ਇਹਦੇ ਵਿੱਚ ਚੇਂਜ ਆਈ ਗਿਆ। ਜੇ ਸੱਚ ਹੁੰਦਾ ਤੇ ਸੱਚ ਤਾਂ ਅਟਲ ਸਚਾਈ ਹੈ, ਉਹਦੇ ਵਿੱਚ ਫਰਕ ਕੋਈ ਨਹੀਂ ਆਉਂਦਾ। ਇੱਕ ਭ੍ਰਾਂਤੀ ਹੈ, ਇੱਕ ਭਰਮ ਹੈ। ਜਬ ਹਮ ਹੋਤੇ ਤਬ ਤੂੰ ਨਾਹੀ। ਸੱਚੇ ਪਾਤਸ਼ਾਹ, ਜਿੰਨੀ ਦੇਰ ਤੱਕ ਅਸੀਂ ਆਪਣੇ ਆਪ ਨੂੰ ਮੰਨ ਕੇ ਬੈਠੇ ਸੀ, ਉਨੀ ਦੇਰ ਤੱਕ ਤੂੰ ਨਹੀਂ ਸੀ। ਅਬ ਤੂੰ ਹੀ ਮੈਂ ਨਾਹੀ, ਹੁਣ ਤੂੰ ਹੈ ਮੈਂ ਨਹੀਂ ਹਾਂ। ਮੈਨੂੰ ਪਤਾ ਲੱਗ ਗਿਆ ਮੈਨੂੰ ਵੀ ਪੈਦਾ ਕਰਨ ਵਾਲਾ ਤੂੰ ਹੈ, ਹਰ ਵਸਤੂ ਦਾ ਕਰਤਾ ਤੂੰ ਹੈ। ਇਸ ਗੱਲ ਦੀ ਗਿਆਤ ਹੋ ਜਾਣੀ, ਇਸ ਗੱਲ ਦੀ ਸਮਝ ਪੈ ਜਾਣੀ, ਇਹਦਾ ਨਾਮ ਹੀ ਭਰਮ ਦੀ ਨਿਵਰਤੀ ਹੈ। ਇੱਕ ਵਾਰੀ ਨਾਮਦੇਵ ਜੀ ਦੇ ਮਨ ਅੰਦਰ ਭਰਮ ਪੈ ਗਿਆ। ਉਹ ਗੁਰੂ ਗਿਆਨਦੇਵ ਜੀ ਦੇ ਕੋਲੇ ਗਿਆ। ਭਗਤ ਨਾਮਦੇਵ ਜੀ ਦੇ ਗੁਰੂ ਗਿਆਨਦੇਵ ਜੀ ਸਨ। ਗੁਰੂ ਗਿਆਨਦੇਵ ਜੀ ਦੇ ਪਾਸ ਗਿਆ, ਜਾ ਕੇ ਉਹਨਾਂ ਦਾ ਦਰਵਾਜ਼ਾ ਖੜਕਾਉਂਦਾ ਹੈ, ਬੂਹਾ ਲੱਗਾ ਹੈ ਉਹਨਾਂ ਦਾ, ਦਰਵਾਜ਼ਾ ਖੜਕਾਉਂਦਾ ਹੈ। ਅੰਦਰੋਂ ਆਵਾਜ਼ ਆਉਂਦੀ, ਤੂੰ ਕੁਨ ਰੇ, ਤੂੰ ਕੌਣ ਹੈ? ਅਗਲੇ ਪਾਸਿਓਂ ਭਗਤ ਨਾਮਦੇਵ ਜੀ ਆਵਾਜ਼ ਦਿੰਦੇ, ਕਹਿੰਦੇ ਮੈਂ ਜੀ ਨਾਮਾ, ਮੈਂ ਹਾਂ ਜੀ ਨਾਮਦੇਵ। ਕਹਿੰਦੇ ਕਿੱਧਰ ਆਇਆ? ਪੁੱਛਿਆ ਤੂੰ ਕੁਨ ਰੇ? ਮੈਂ ਜੀ ਨਾਮਾ। ਅੱਗੋਂ ਕਹਿੰਦੇ ਹੋ ਜੀ, ਦੱਸੋ ਜੀ। ਹੋ ਜੀ। ਅੱਗੋਂ ਨਾਮਦੇਵ ਜੀ ਕਹਿੰਦੇ ਗੁਰੂ ਗਿਆਨਦੇਵ ਨੂੰ, ਕਹਿੰਦੇ ਮੇਰੇ ਅੰਦਰ ਇੱਕ ਭਰਮ ਪੈ ਗਿਆ। ਕਹਿੰਦੇ ਕਿਹੜਾ ਭਰਮ? ਕਹਿੰਦੇ ਆਲਾ ਤੇ ਨਿਵਾਰਨਾ ਜਮ ਕਾਰਨਾ। ਆਲਾ ਨਾਮ ਸੰਸਾਰ ਦਾ ਹੈ। ਮੈਂ ਹੈਰਾਨ ਹਾਂ, ਸੰਸਾਰ ਦੀ ਪਰਮੇਸ਼ਰ ਨੇ ਉਤਪਤੀ ਕੀਤੀ, ਪੈਦਾ ਕੀਤਾ, ਕਿੰਨੇ ਚਿਰ ਦਾ ਬਣਾਇਆ ਹੈ, ਜੀਵ ਜਾਈ ਜਾਂਦੇ ਐ, ਉੱਥੋਂ ਉਮਰ।